ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਆਪਣਾ ਸੱਤਾ ਤੁਹਾਡੇ ਨਾਲ ਅੱਜ ਫਸਟ ਟਾਈਮ ਲਾਈਵ ਹੋਇਆ ਜੀ। ਤੇ ਆਪਾਂ ਐਂ ਆਈ ਲਈਏ ਮਾੜਾ ਜਿਹਾ ਸੈੱਟ ਜਿਹਾ ਹਨਾ, ਉਸ ਤਰ੍ਹਾਂ ਚੱਲੀ ਜਾਣਾ ਹੀ ਆ। ਤੇ ਫਿਰ ਸਿੱਧਾ ਜਿਹਾ ਬਣਾ ਲਈਏ ਜੁਗਾੜ ਜਿਹਾ ਕਰਕੇ, ਮਾੜਾ ਜਿਹਾ ਤਾਂ ਕਰ ਲਈਏ। ਚਲੋ ਜੀ, ਨਾਲੇ ਆਪਾਂ ਠਾਂ ਕਰ ਲੈਂਦੇ ਹਾਂ, ਠਾਂ ਮਾਸਾ ਹੋਵੇ, ਇਹ ਐਂ ਹੋ ਜੂ ਨਾਲੇ ਹਨਾ, ਸੌਖਾ ਜਿਹਾ ਆਪਾਂ ਬਹਿ ਜਾਂਗੇ ਨਾਲੇ। ਦਲੇਰਾ ਜੀ, ਕੀ ਹਾਲ ਜੀ? ਨਹੀਂ ਯਾਰ, ਉਹ ਨਹੀਂ ਹੈਗਾ ਵੀਰੇ। ਹੋਰ ਸਾਹਿਬ ਜੀ, ਠੀਕ ਠਾਕ ਜੀ? ਤੇ ਅੱਜ ਸਵੇਰ ਦਾ ਨਾ ਯਾਰ ਇੱਕ ਉਹ ਹੁੰਦਾ ਨਹੀਂ ਯਾਰ ਸਾਈਕਲ ਬਿਨ ਡਿਲੀਟ, ਉਹ ਮੈਨੂੰ ਕਰਨਾ ਨਹੀਂ ਸੀ ਆਉਂਦਾ। ਉਹ ਫਿਰ ਵੀਰ ਭਰਾ ਦਾ ਤਰਲਾ ਜਿਹਾ ਮਾਰਿਆ, ਇੱਥੇ ਆਇਆ ਕੋਈ ਤੇ ਮੈਂ ਕਿਹਾ ਯਾਰ ਇਹਨੂੰ ਕਰਕੇ ਸੈੱਟ ਦੇ। ਉਹ ਫਿਰ ਆਇਆ, ਉਹਨੇ ਸੈੱਟ ਕੀਤਾ। ਤੇ ਹੁਣ ਮੇਰੇ ਕੋਲ ਟਾਈਮ 15 ਮਿੰਟ ਪਿਆ ਸੀ, 8:30 ਵਜੇ ਦੁਕਾਨ 'ਤੇ ਜਾਂਦੇ ਵਾਪਸ ਘਰ ਨੂੰ। ਤੇ ਦੁਕਾਨ ਘਰੇ ਹੀ ਆ ਆਪਣੀ ਦੁਕਾਨ ਤਾਂ। ਲੋਕਾਂ ਨਾਲ ਮਾਰਦੇ ਨਾਲੇ ਪਿਆਰੇ ਦਰਸ਼ਕ। ਕਿੰਨੇ ਚਿਰ ਮੈਂ ਲਾਈਵ ਹੋਇਆ ਨਾ, ਜੁੜਿਆ ਤਾਂ ਕੋਈ ਨਹੀਂ ਹੈਗਾ ਹਨਾ। ਇਹ ਕਰਕੇ ਗੱਲ ਚਲੋ ਆਪਾਂ ਕਿਸੇ ਮੁੱਦੇ 'ਤੇ ਗੱਲ ਕਰਦੇ। ਕੱਲ੍ਹ ਮੈਂ ਬੰਬੀ 'ਤੇ ਗਿਆ ਹਾਂ ਤੇ ਮੈਂ ਗੱਲ ਕਰਦਾ ਪਿਆ ਹਾਂ ਵੀ ਆਂਦਾ ਬੰਦਾ ਬਿਜ਼ਨਸਮੈਨ ਦੀ ਗੱਲ ਕਰਦੇ ਪਏ ਹਾਂ। ਤੇ ਆਪਣੇ ਇੱਥੇ ਕੀ ਬਣਦਾ, ਗੁੱਸਾ ਨਾ ਕਰੋ, ਜੋ ਬਣਦਾ ਉਹ ਦੱਸਣ ਲੱਗਾ। ਹਰ ਘਰ ਦੀ ਕਹਾਣੀ ਹੋ ਸਕਦੀ, ਮੇਰੇ ਘਰ ਦੀ ਕਹਾਣੀ ਹੋ ਸਕਦੀ ਹੈ, ਮੈਂ ਇਹ ਵੀ ਗੱਲ ਦੱਸ ਸਕਦਾ। ਨਾ ਕਣਕ ਤੇ ਆਪਾਂ ਸਭ ਤੋਂ ਪਹਿਲਾਂ ਇੱਕ ਇਹ ਵੀ ਬੀਬੀ ਨੂੰ ਸੂਟ ਕਿਹੜਾ ਬਣਾ ਦੇਣਾ। ਬੀਬੀ ਨੂੰ ਹਿਸਾਬ ਨਾਲ ਮੈਂ 4000 ਸੂਟ ਜਾਂ 2000 ਸੂਟ, 500 ਵਾਲੇ ਲੋਕੀ ਤੇ ਭੁੱਲ ਭਾਲ ਹੀ ਗਏ ਨਾ, ਤਕੜਾ ਹੀ ਕੰਮ ਬਣ ਗਿਆ ਲੋਕਾਂ ਦਾ। ਤੇ ਇਹ ਕਰਕੇ ਇਹਨਾਂ ਪਹਿਲੋਂ ਸਕੀਮ ਜਿਹੀ ਲਾਈ ਹੁੰਦੀ ਵੀ ਇੰਨਾ ਇੱਥੇ ਲਾ ਦੇਣਾ, ਇੰਨਾ ਇੱਥੇ ਲਾ ਦੇਣਾ, ਇੰਨਾ ਇੱਥੇ ਲਾ ਦੇਣਾ, ਐ ਸੈੱਟ। ਸੈੱਟ। ਜਿਹੜਾ ਬਿਜ਼ਨਸਮੈਨ ਬੰਦਾ ਨਾ, ਉਹ ਇਹ ਚੀਜ਼ ਸੋਚਦਾ ਵੀ ਮੇਰੀ ਜਿਹੜੀ ਆਮਦਨ ਆ ਉਹ ਘਟੇ ਨਾ, ਉਹ ਵਧੇ। ਤੇ ਸਾਡੀ ਇਹ ਆ ਕੋਈ ਨਹੀਂ, ਜਿਹੜੇ ਵਿਆਜੀ ਪੈਸੇ ਚੁੱਕਣੇ ਸਾਡੇ ਹੀ ਆ, ਅਸੀਂ ਚੁੱਕਣ ਡਏ ਹਾਂ, ਸਾਡੀ ਆਪਣੀ ਪੇਮੈਂਟ। ਉਹ ਆਪਣੀ ਪੇਮੈਂਟ ਨਹੀਂ ਹੈਗੀ, ਉਹ ਕਿਸੇ ਦੀ ਪੇਮੈਂਟ ਹੈ, ਅਗਲਾ ਬਿਜ਼ਨਸ ਕਰਦਾ ਪਿਆ ਆਪਣੇ ਸਿਰ 'ਤੇ। ਠੀਕ ਹੈ ਨਾ? ਇਹ ਗੱਲਾਂ ਸੋਚੋ। ਤੁਹਾਡੀਆਂ ਅਲਮਾਰੀਆਂ ਦੇ ਵਿੱਚ ਜੇ ਸੂਟ ਗਿਣੀਏ ਨਾ, ਸੂਟ ਗਿਣੀਏ, ਕਿਸੇ ਨਿੱਕੀ ਦੁਕਾਨ ਤੋਂ ਜਾਂ ਤੁਹਾਡੇ ਸੂਟ ਜ਼ਿਆਦਾ ਨਿਕਲ ਆਉਣੇ ਆ। ਨਿੱਕੀ ਦੁਕਾਨ ਦੀ ਗੱਲ ਕੀਤੀ, ਸ਼ੋਅਰੂਮ ਦੀ ਗੱਲ ਨਹੀਂ ਕੀਤੀ। ਇਹ ਕਰਕੇ ਰੱਬ ਦਾ ਵਾਸਤਾ ਜੇ, ਸੋਹਣੇ ਕੰਮ ਕਰੋ, ਸੋਹਣੇ ਤੁਸੀਂ ਆਪੇ ਲੱਗਣ ਲੱਗ ਪੈਣਾ। ਕਿਰਦਾਰ ਉੱਚਾ ਕਰੋ, ਕਿਰਦਾਰ ਦੇ ਨਾਲ ਤੁਹਾਨੂੰ ਸਭ ਕੁਛ ਮਿਲੂਗਾ। ਮੈਂ ਜਾਂਦਾ ਨਾ ਢਾਬ 'ਚ ਤੇ ਮੈਨੂੰ ਨੇ ਇੱਕ ਬੰਦੇ ਨੇ ਗੱਲ ਕਹੀ, ਕਹਿੰਦਾ ਪੁੱਤਰਾ ਸੋਹਣੇ ਕਿਹਦੇ ਨਾਲ ਲੱਗੀ ਤੈਨੂੰ ਪਤਾ? ਮੈਂ ਕਿਹਾ ਜੀ ਮੈਨੂੰ ਨਹੀਂ ਇੰਨਾ ਗਿਆਨ ਹੈਗਾ, ਤਾਂ ਦੱਸਦਾ ਤੈਨੂੰ ਮੈਂ। ਮੈਨੂੰ ਚਾਹ ਬਿਠਾਈ ਨੇ, ਪਿਆਈ ਘੁੱਟ, ਮੇਰਾ ਸਮਾਨ ਤੋਂ ਲੈਣਾ ਮੈਂ, ਬਜ਼ੁਰਗ ਨੇ ਹੋ ਗਏ ਬਾਬਾ। ਆਂਦੇ ਸੋਹਣੇ ਉਹਨੂੰ ਲੱਗੀਦਾ ਏ ਜਿਹੜਾ ਆਪਣਾ ਕਿਰਦਾਰ ਇੰਨਾ ਉੱਚਾ ਲੈ ਜੇ ਵੀ ਵਾਕਈ ਉਹ ਜਾਂਦਾ ਹੀ ਬੰਦਾ, ਠੀਕ ਹੈ ਨਾ। ਚੋਰ ਨੂੰ ਵੀ ਉਹ ਬੰਦਾ ਕਹਿੰਦੇ ਜਾਂਦਾ, ਚੰਗੇ ਬੰਦੇ ਨੂੰ ਵੀ ਉਹ ਬੰਦਾ ਕਹਿੰਦੇ ਆ। ਤੇ ਇਹ ਕਰਕੇ ਕਿਰਦਾਰ ਉੱਚਾ ਜਿਹੜਾ ਨਾ, ਉਹਨੂੰ ਲੋਕੀ ਸਲਾਮਾਂ ਕਰਦੇ ਹੀ ਕਰਦੇ ਆ, ਕਰਾ ਦੇ। ਤੇ ਇਹ ਕਰਕੇ ਸਾਰੇ ਚਰਨਾਂ 'ਚ ਤੁਹਾਡੇ ਬੇਨਤੀ ਆ ਵੀ ਕਿਰਦਾਰ ਉੱਚਾ ਕਰੀਏ ਆਪਾਂ, ਤੇ ਆਪਾਂ ਸੋਚੀਏ ਵੀ ਆਪਣੀ ਜਿਹੜੀ ਛਮਾਹੀ ਆਉਣੀ ਹੈ ਨਾ, ਉਹ 'ਚੋਂ ਕੁਛ ਗਹਿਣਾ, ਕੋਈ ਚੂੜੀ, ਕੋਈ ਛੱਲਾ ਬਣਾ ਕੇ ਰੱਖੀਏ, ਆਪਣੇ ਕੰਮ ਆਊਗਾ। ਤੇ ਨਹੀਂ ਤੇ ਸੱਚੀ ਪੁੱਛਿਆ ਤੁਹਾਡੇ ਸਾਹਮਣੇ ਆਪਾਂ ਵਿਆਜ ਹੀ ਚੁੱਕੀ ਜਾਣੇ ਪੈਸੇ ਆੜ੍ਹਤੀਏ ਤੋਂ, ਤੇ ਕੰਮ ਕਰੀ ਜਾਣਾ ਘਰਦਿਆਂ ਦਾ, ਤੇ ਬਸ ਉਹ ਤੇ ਉਹ ਰਹਿਣਾ। ਫਿਰ ਕੋਈ ਆਪਾਂ ਡਿਵੈਲਪਮੈਂਟ ਨਹੀਂ ਕਰ ਸਕਦੇ, ਤਰੱਕੀ ਨਹੀਂ ਕਰ ਸਕਦੇ, ਕਹਿਣ ਦਾ ਭਾਵ ਆਪਾਂ ਇਹ। ਤੇ ਇਹ ਕਰਕੇ ਤੁਹਾਡੇ ਚਰਨਾਂ ਦੀ ਬੇਨਤੀ ਆ ਵੀ ਜਿਹੜੀ ਛਮਾਹੀ ਆਪਣੀ ਫਸਲ ਆਉਣੀ ਆ ਨਾ, ਉਹ 'ਚੋਂ ਤੀਜਾ ਹਿੱਸਾ ਹੀ ਤੁਸੀਂ ਕਵਰ ਕਰਨਾ ਸਿੱਖ ਲਓ, ਤੁਹਾਡੀ ਤਰੱਕੀ ਹੋਣ ਲੱਗ ਪੈਣੀ, ਮੈਂ ਲਿਖ ਕੇ ਦੇ ਸਕਦਾ। ਦੂਜਾ ਵੀਰ ਜੀ, ਆਹ ਸੀਸਾ ਹਰ ਇੱਕ ਦੇ ਕੋਲ ਆ, ਆਹ ਸੀਸਾ ਹਰ ਇੱਕ ਦੇ ਕੋਲ ਆ। ਇਹ 'ਚ 80 ਬੰਦੇ ਉਹ ਨੇ ਜੋ ਗੰਦ ਵੇਂਹਦੇ ਨੇ, ਜੋ ਗੰਦ ਵੇਂਹਦੇ ਨੇ, 80 ਬੰਦੇ ਉਹ ਨੇ। 10 ਬੰਦੇ ਉਹ ਨੇ ਜਿਨ੍ਹਾਂ ਫੋਨ ਸਿਰਫ ਕੰਨ ਨੂੰ ਲਾਉਣ ਲਈ, ਹੈਲੋ ਕਰਨ ਲਈ ਰੱਖਿਆ ਹੈ, ਬਾਕੀ ਗਿਆਨ ਨਹੀਂ। 10 ਬੰਦੇ ਉਹ ਹੈਗੇ ਨੇ। ਫਿਰ ਬਾਕੀ ਦੇ 10 ਬੰਦੇ ਬਾਕੀ ਰਹਿ ਜਾਂਦੇ, ਉਹ ਨੇ ਬਿਜ਼ਨਸ ਕਰਦੇ, ਕੋਈ ਯੂਟਿਊਬਰ ਹੋ ਗਿਆ। ਮੈਂ ਹਾਲੇ ਬਣਿਆ ਤਾਂ ਨਹੀਂ ਹੈਗਾ, ਕੋਸ਼ਿਸ਼ ਕਰਦਾ ਪਿਆ ਬਣਨ ਦੀ, ਇਹ ਵੀ ਕੋਈ ਵੀਰ ਇਹ ਨਾ ਕਹਿ ਦੇ ਵੀ ਆਪਣੀ ਗੱਲ ਨਹੀਂ ਕਰਦਾ, ਕਰਦਿਆਂ ਨਾਲ ਹੀ। ਤੇ 10 ਬੰਦੇ ਜਿਹੜੇ ਬਿਜ਼ਨਸ ਕਰਦੇ ਇੱਥੇ, ਉਹ ਕਰੋੜਾਂ ਅਰਬਾਂ ਰੁਪਏ ਕਮਾਉਂਦੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਪਰ ਸੱਚੇ ਪੁੱਛੇ ਨਾ ਯਾਰ, ਪਤਾ ਨਹੀਂ ਯਾਰ ਅਸੀਂ ਕਿੱਥੇ ਰਹਿ ਗਏ ਹਾਂ, ਕਿਉਂ ਖੁੱਭ ਗਏ ਹਾਂ, ਕਿੱਥੇ ਸਮਝ ਲੱਗਣ ਡਈ ਸਾਨੂੰ। ਸਾਨੂੰ ਜਾਣ ਕੇ ਜਾਣਕਾਰੀ ਹੁੰਦਿਆਂ ਹੋਇਆਂ ਵੀ ਅਸੀਂ ਖੂਹ ਡਿੱਗਣ ਡਏ, ਠੀਕ ਹੈ ਨਾ, ਅਸੀਂ ਖੂਹ ਡਿੱਗਣ ਡਏ। ਕਬੀਰ ਸਾਹਿਬ ਕਹਿੰਦੇ, ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਆਂਦਾ ਕਬੀਰ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਆਂਦਾ ਹੱਥ 'ਚ ਤੂੰ ਦੀਵਾ ਫੜਿਆ, ਜਾਣ ਤੂੰ ਡਿੱਗਣ ਖੂਹ 'ਚ ਡਿਆ, ਠੀਕ ਹੈ ਨਾ। ਵੀ ਤੁਹਾਡੇ ਦਿਮਾਗ 'ਚ ਆਹ ਚੀਜ਼ 'ਚ, ਇਹ 'ਚ ਬੜਾ ਕੁਛ ਨਾਲ ਚੰਗੀਆਂ ਗੱਲਾਂ ਨਿਕਲਦੀਆਂ। ਅੱਜ ਤੁਹਾਡੀ ਜੋ ਦੇਰ ਮੈਂ ਤੁਹਾਡੇ ਨਾਲ YouTube 'ਤੇ ਗੱਲਾਂ ਕਰਨ ਡਿਆ ਨਾ, ਮੇਰਾ 100 ਸਬਸਕ੍ਰਾਈਬਰ ਲਾਗੇ ਬੰਨੇ ਪਹੁੰਚ ਗਿਆ। ਇਹ ਤੁਹਾਡੇ ਸਿਰ 'ਤੇ ਬੈਠਾ, ਝੂਠ ਨਹੀਂ ਕੋਈ ਹੈਗਾ। ਇਹ ਗੱਲਾਂ ਵੀ ਤੁਹਾਡੀਆਂ ਨੇ, ਤੁਹਾਡੇ ਨਾਲ ਹੀ ਕਰਨ ਡਿਆ। ਤੇ ਮੈਂ ਕਵਿਤਾ ਵੀ ਲਿਖਦਾ ਤੇ ਸ਼ੇਅਰ ਵੀ ਲਿਖਦਾ, ਉਹ ਵੀ ਹੌਲੀ ਹੌਲੀ। ਅੱਜ ਮੁੰਡੇ ਮੇਰੇ ਕੋਲ ਨਹੀਂ ਆਏ, ਉਹ ਤਾਂ ਮੈਂ ਵੇਟ ਕਰਦਾ ਪਿਆ, ਅਜੇ ਤੱਕ ਉਹ ਨਹੀਂ ਆਏ। ਤੇ ਕੱਲ੍ਹ ਨੂੰ ਆ ਗਏ ਤੇ ਮੈਂ ਤੁਹਾਨੂੰ ਉਹ ਸੈਂਡ ਕਰੂੰਗਾ। ਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ 'ਚ ਮੈਂ ਕਦੀ ਮਾੜੀ ਗੱਲ ਨਹੀਂ ਪਾਊਂਗਾ, ਠੀਕ ਹੈ ਨਾ। ਹਮ ਕੂਕਰ ਤੇਰੇ ਦਰਬਾਰ ਭੌਂਕੇ ਆ ਕੇ ਬਦਨ ਬਸਾਰ, ਠੀਕ ਹੈ ਨਾ। ਭਗਤ ਕਬੀਰ ਸਾਹਿਬ ਦਾ ਸ਼ਬਦ ਆ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਾਂਗੇ ਨਾ, ਇੱਕ ਹੁੰਦਾ ਮੰਨਣਾ, ਠੀਕ ਹੈ ਨਾ। ਪਰ ਅੱਜ ਕੱਲ੍ਹ ਜ਼ਿਆਦਾ ਲੋਕੀ ਨਾ ਲੋਕੀ ਮਨਾਉਣ ਜਾਂਦੇ ਵੀ ਸਾਡੀ ਮੰਨ, ਯਾਨੀ ਕਿ ਸੇਵਕ ਬਣ ਕੇ ਘੱਟ ਰਾਜੀ, ਰਾਜੇ ਬਣ ਕੇ ਲੋਕੀ ਜ਼ਿਆਦਾ ਰਾਜੀ ਨੇ। ਤੇ ਜੇ ਤੁਹਾਡੇ ਰੱਬ ਦਾ ਵਾਸਤਾ ਤੁਸੀਂ ਸੱਚੀ ਪੁੱਛਿਆ, ਮੈਂ ਤੁਹਾਨੂੰ ਇਹ ਗੱਲ ਦੱਸਣ ਦਾ ਕਾਰਨ ਮੇਰਾ ਕੀ ਹੈ ਵੀ ਮੈਂ ਇੱਕ ਦਿਨ ਦੇ ਵਿੱਚ ਇੱਕ ਪਦਾ ਜਾਂ ਦੋ ਪਦੇ, ਠੀਕ ਹੈ ਨਾ, ਮੈਂ ਕਰਦਾ ਉਹਦੀ ਕਿਰਪਾ ਨਾਲ, ਨਿਤਨੇਮ ਉਹਦੀ ਕਿਰਪਾ ਨਾਲ ਉਹ ਹੋ ਜਾਂਦਾ ਸਵੇਰੇ ਸਵੇਰੇ। ਜੋ ਸੋਝੀ ਮਿਲਦੀ ਹੈ ਸਾਨੂੰ ਉੱਥੋਂ ਮਿਲਦੀ ਹੈ, ਬਿਊਟੀ ਪਾਰਲਰ ਜਾ ਕੇ ਸੋਝੀ ਨਹੀਂ ਮਿਲਣੀ, ਇਹ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਜੀ, ਠੀਕ ਹੈ ਨਾ। ਤੇ ਇਹ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਆਪਾਂ ਗੱਲਾਂ ਜਿਹੜੀਆਂ ਕਰਨਾ ਕਰਦੇ ਆ ਨਾ, ਇਹਦਾ ਮੁੱਖ ਕਾਰਨ ਕੀ ਆ ਵੀ ਸਿੱਖੀਏ ਕੁਛ ਯਾਰ ਆਪਾਂ। ਤੁਹਾਡੇ ਕੋਲ ਬੜੇ ਰੰਗ ਢੰਗ ਰੱਬ ਨੇ ਦਿੱਤੇ ਹੋਣ ਤੇ ਸਿੱਖਿਆ ਵੀ ਬਹੁਤ ਜ਼ਿਆਦਾ ਉੱਚੀ ਆ, ਸੁੱਚੀ ਆ। ਤੇ ਇਹ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਹਨੂੰ ਮੰਨੀਏ ਆਪਾਂ ਤੇ ਅੱਗੇ ਵਧੀਏ, ਠੀਕ ਹੈ ਨਾ। ਮੈਂ ਨਾ ਇੱਥੇ ਕਲਾਸਾਂ ਲਾਉਣ ਜਾਂਦਾ ਰਿਹਾ ਹਾਂ ਤਰਨ ਤਾਰਨ ਡੰਗਰਾਂ ਡੇਅਰੀ ਵਿਭਾਗ ਵਿੱਚ ਡੰਗਰਾਂ ਬਾਰੇ ਜਾਣਕਾਰੀ ਲੈਣ ਲਈ। ਤੇ ਉੱਥੇ ਨਾ ਜਿਹੜੇ ਡਿਪਟੀ ਡਾਇਰੈਕਟਰ ਸਾਹਿਬ ਸੀ ਨਾ ਮੇਨ ਜਿਹੜੇ ਆਏ, ਤੇ ਉਹਨਾਂ ਨੇ ਸਾਨੂੰ ਸਿਖਾਉਣ ਦੀ ਕੋਸ਼ਿਸ਼ ਕੀਤੀ। ਉਹ ਸਾਡੇ ਕੋਲ ਆਏ ਆ, ਤੁਹਾਡਾ ਸਾਹਿਬ ਭਲਾ ਕਰੇ, 1:30 ਵਜੇ, ਤੇ ਅਸੀਂ ਜਾਣ ਲਈ ਤਿਆਰ ਹਾਂ ਘਰ ਨੂੰ, ਕਿਉਂਕਿ ਚੋਣ ਲੜਦੇ ਬਹਿ ਗਏ। ਜਦੋਂ ਉਹਨੇ ਸਪੀਚ ਦਿੱਤੀ ਤੇ ਕਿਸੇ ਜ਼ਰੂਰਤ ਨਹੀਂ ਪਈ ਵੀ ਕੋਈ ਪਾਸਾ ਹੀ ਮਾਰ ਜੇ, ਕਿਉਂਕਿ ਐਡਾ ਬੰਦਾ ਸਿਆਣਾ ਸੁਲਝਿਆ ਬੰਦੇ ਨੇ ਸਪੀਚ ਦਿੱਤੀ ਉੱਥੇ। ਉਹਦਾ ਪੁੱਤਰ ਤੁਹਾਡੇ ਕੋਲ ਬੇਨਤੀ ਆ, ਤੁਸੀਂ ਆਹ ਜਿਹੜੇ ਸ਼ੀਸ਼ੇ ਫੜੇ ਆ ਨਾ, ਇਹ 'ਚ ਬੜਾ ਗਿਆਨ ਛੁਪਿਆ, ਗਿਆਨ ਛੁਪਿਆ ਇਹਦੇ ਵਿੱਚ। ਤੁਸੀਂ ਚੰਗੀ ਕੋਈ ਇਹ ਸੋਚੋ ਵੀ ਕਾਮਯਾਬ ਹੋਣਾ, ਕਿਸੇ ਦੀ ਕਾਮਯਾਬੀ ਵਾਲੇ ਵੇਖ ਕੇ ਇਹ ਨਾ ਸੋਚੋ ਵੀ ਅਸੀਂ ਲੈ ਇਹ ਕਿੱਦਾਂ ਅੱਗੇ ਲੰਘ ਗਿਆ। ਇਹ ਤੁਹਾਨੂੰ ਇੱਕ ਗੱਲ ਹੋਰ ਐਡ ਕਰਦਾ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਹਿੰਦੇ ਹੁੰਦੇ ਆ, ਹਾਰ ਹੋ ਜਾਣੀ ਹੋਰ ਗੱਲ ਆ ਤੇ ਹਾਰ ਮੰਨ ਲੈਣੀ ਹੋਰ ਗੱਲ ਆ, ਠੀਕ ਹੈ ਨਾ। ਹਾਰ ਹੋ ਜਾਣੀ ਇੱਕ ਆਮ ਜਿਹਾ, ਕੋਈ ਲੜਨ ਦੇ ਇੱਕ ਨੇ ਹਾਰਨਾ ਹੀ ਹਾਰਨਾ, ਜਿਹਨੇ ਉਤਰੇ ਹਾਰ ਮੰਨ ਲੈਣੀ ਉਹ ਉਤਰੇ ਹਾਰਿਆ ਹੁੰਦਾ, ਠੀਕ ਹੈ ਨਾ। 1 ਮਿੰਟ ਦਿਓ, ਵਿੱਚ ਗਾਹਕ ਆ ਗਏ ਆ, ਤੁਹਾਡੇ ਨਾਲ ਫਿਰ ਗੱਲਾਂ ਜਾਰੀ ਰੱਖਦਾ। ਦੱਸ ਵੀਰੇ, ਉਹ ਨਹੀਂ ਹੈਗੇ ਅੱਜ।
ਵੀਰੇ ਕਿੱਦਾਂ ਬੰਦ ਕੀਤਾ ਹੁਣ ਇਹਨੂੰ?
ਵੀਰੇ ਬੰਦ ਨਹੀਂ ਕੀਤਾ, ਜਿਹੜੇ ਤੁਹਾਡੇ ਅੱਗੇ ਵੀਰ ਸੁਣਦੇ ਨਾ ਅੱਗੇ, ਉਹਨਾਂ ਨੂੰ ਦੱਸਿਆ ਵੀ ਤੁਸੀਂ 2 ਮਿੰਟ ਵੇਟ ਕਰਿਓ ਤੇ ਮੈਂ ਕਸਟਮਰ ਨਾਲ ਗੱਲ ਕਰਾਂ ਲਾਈਵ। ਆਓ ਸਾਹਿਬ ਜੀ।
ਸਾਹਿਬ ਜੀ, ਬਾਬੇ ਜਾਣਾ ਕਰਕੇ 10 10 ਵਾਲੇ ਲੈ ਲਓ।
ਉਹ ਨਹੀਂ ਕੇਸ ਨਹੀਂ ਹੈਗਾ ਬਾਬਾ ਜੀ।
ਯਾਰ, ਬੜੀ ਸ਼ੌਕ ਦੀਆਂ ਪਰਚੀਆਂ ਦੀ।
ਤੇ ਸਵੇਰ ਦੇ ਅੱਜ ਗਾਹਕ ਇਹੋ ਹੀ ਆਉਣ ਡਿਆ ਵੀ ਕਿਸੇ ਡੇਰਾ ਸਾਹਿਬ ਜਾਣਾ, ਕਿਸੇ ਅਨੰਦਪੁਰ ਸਾਹਿਬ ਜਾਣਾ, ਪਰਚੀਆਂ ਚੱਲਣ ਡੀਆਂ ਸਵੇਰ ਦੀਆਂ ਹੀ, ਤੇ ਉਹ ਕਮੀਆਂ ਪੇਸ਼ੀਆਂ ਆ ਜਾਂਦੀਆਂ ਪਰਚੀਆਂ ਦੀਆਂ। ਤੇ ਗੱਲ ਤੁਹਾਡੇ ਨਾਲ ਕਰਨ ਦੇ ਹਾਂ ਵੀ ਕਾਮਯਾਬ ਹੋਣ ਦੀ, ਆਪਾਂ ਕਾਮਯਾਬ ਬਾਰੇ ਸੋਚੀਏ, ਕਾਮਯਾਬ ਹੋਈਏ। ਮੈਂ ਲਾਈਵ ਚੱਲਣ ਡਿਆ, ਮੈਨੂੰ ਕਿਸੇ ਨੇ ਕਮੈਂਟ ਨਹੀਂ ਕੀਤਾ, ਉਹ ਤਾਂ ਚੰਗੀ ਗੱਲ ਨਹੀਂ ਕੀਤਾ, ਮੈਨੂੰ ਗੱਲ ਵੀ ਕਿਸੇ ਨੂੰ ਨਹੀਂ ਆਉਂਦੀ ਹੁੰਦੀ, ਸਹੀ ਹੈ ਨਾ। ਚੱਲ ਆਪਣਾ ਉਹਦਾ ਕੀ ਗੱਲ ਆ, ਇੱਕ ਤਾਂ YouTube ਚੱਲਣ ਡਿਆ ਤੇ ਇਹ ਵੀ ਕਰਮ ਵਾਲਾ ਟਾਈਮ ਪੂਰਾ ਮੰਗਦਾ, ਮੇਰਾ ਟਾਈਮ ਪੂਰਾ ਕਰੋ। ਤੇ ਇਸ ਵੇਲੇ ਵਿਹਲੇ ਹੁੰਦੇ ਕਿਸੇ ਵੇਲੇ ਤੇ ਲੱਗ ਜਾਂਦੇ ਉਸ ਤਰ੍ਹਾਂ ਹੀ, ਕੋਈ ਸੁਣੇ ਕੋਈ ਨਾ ਸੁਣੇ। ਇਹਦਾ ਇੱਥੇ ਬਾਲ ਵੱਜ ਜਾਣਾ, ਇਹ ਨਿਕਲ ਜਾਣਾ ਚਾਹੀਦਾ, ਉਹ ਆਪਾਂ ਕੱਢ ਦਿੰਦੇ ਹਾਂ। ਤੇ ਕੱਢਦੇ ਮਾੜੀ ਗੱਲ ਕਹਿ ਕੇ ਨਹੀਂ, ਚੰਗੀ ਗੱਲ ਕਹਿ ਕੇ ਕੱਢਦੇ ਹਾਂ। ਤਰੱਕੀ ਦੇ ਰਾਹ ਤੁਰੋ, ਤਰੱਕੀ ਬੜੀ ਵੱਡੀ ਚੀਜ਼ ਏ। ਕਾਮਯਾਬ ਹੋਣ ਲਈ ਸੋਚੋ, ਕਾਮਯਾਬ ਹੋਣ ਬਾਰੇ ਸੋਚੋ, ਕਾਮਯਾਬ ਆਪਣੇ ਆਪ ਨੂੰ ਕਰੋ। ਸੱਟ ਸਾਡੀ ਭਿੱਖੀ ਵਹਿਣ ਡੇ ਤੇ ਅਸੀਂ ਇੱਥੇ ਮਹਿਸੂਸ ਕਰੀ ਜਾਂਦੇ ਹਾਂ ਤੇ ਫਿਰ ਤੇ ਮਰੇ ਹੀ ਮਰੇ ਹਾਂ, ਠੀਕ ਹੈ ਨਾ। ਇਹ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ, ਕਾਮਯਾਬ ਆਪ ਹੋਵੋ, ਕਾਮਯਾਬ ਹੋਣ ਬਾਰੇ ਸੋਚੋ। ਠੀਕ, ਫਲਾਣਾ ਕਿੱਦਾਂ ਕਾਮਯਾਬ, ਫਲਾਣਾ 2 ਨੰਬਰ ਦਾ ਕੰਮ ਕਰਦਾ ਈ, ਫਲਾਣਾ ਢੀਂਗੜਾ ਕੰਮ ਕਰਦਾ ਈ, ਠੀਕ ਹੈ ਨਾ। ਇਹ ਕੋਈ ਕਰਦਾ ਆਪਣੀ ਦੇਹ 'ਤੇ ਕਰੇ, ਤੁਸੀਂ ਚੰਗਾ ਕੰਮ ਕਰੋ। ਮੈਂ ਉੱਠਿਆ ਉੱਚਾ ਹੋਣ ਲਈ, ਉੱਚਾ ਹੋ ਕੇ ਰਹਿਣ ਦੀ ਕੋਸ਼ਿਸ਼ ਕਰੂੰਗਾ। ਜਿਹੜੇ ਉੱਚੇ ਹੋ ਗਏ ਨੇ ਉਹਨਾਂ ਨੂੰ ਸਲਾਮ ਕਰੂੰਗਾ, ਡੇਗਣ ਦੀ ਕੋਸ਼ਿਸ਼ ਕਦੀ ਨਹੀਂ ਕਰੂੰਗਾ, ਠੀਕ ਹੈ ਨਾ। ਇਹ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਜਿਹੜੇ ਅਸਮਾਨ 'ਚ ਬੈਠੇ ਨੇ ਉਹਨੂੰ ਡੇਗਣ ਦੀ ਕੋਸ਼ਿਸ਼ ਨਹੀਂ ਕਰਨੀ, ਤੁਸੀਂ ਉੱਚੇ ਉੱਡਣਾ ਇਹ ਕੋਸ਼ਿਸ਼ ਕਰਨੀ ਹੈ, ਠੀਕ ਹੈ ਨਾ। ਜਿੱਤਾਂ ਦਾ ਸ਼ੌਂਕੀ ਮਨਜ਼ੂਰ ਨਾ ਹਾਰਾ, ਇਹ ਚੀਜ਼ ਸੋਚੋ। ਜੇ ਇੱਕ ਅਸੀਂ ਸੋਚੀ ਨਾ ਵੀ ਆਪਣੀ ਯਾਰ ਕੱਲ੍ਹ ਨੂੰ ਆਪਣੀ ਅਗਲੇ ਬੰਨੇ ਹਾਰ ਹੀ ਹਾਰ ਆ, ਹਾਰ ਹੀ ਹਾਰ ਆ, ਉੱਥੇ ਇੱਕ ਕੰਮ ਕਰਿਆ ਕਰੋ, ਕੋਸ਼ਿਸ਼ ਕਰਕੇ ਵੇਖ ਲਓ ਨਿੱਕੀ ਜਿਹੀ ਕੋਸ਼ਿਸ਼ ਕਰੋਗੇ ਨਾ ਜਦੋਂ ਤੁਹਾਨੂੰ, ਤੇ ਐਟੋਮੈਟਿਕਲੀ ਤੁਹਾਨੂੰ ਸਿੱਖਣ ਦੀ ਆ ਜਾਊਗੀ, ਠੀਕ ਹੈ ਨਾ। ਦੂਜੀ ਤਰ੍ਹਾਂ ਇਹ ਗੱਲ ਹੋਰ ਕਰਾਂ, ਮਾੜੇ ਟਾਈਮ ਦੇ ਵਿੱਚ ਇਹ ਤੁਹਾਡੇ ਨਾਲ ਕੱਲ੍ਹ ਵੀ ਗੱਲ ਸ਼ੇਅਰ ਕੀਤੀ ਸੀ ਸੋਨੇ ਵਾਲੀ, ਹੱਥਾਂ 'ਚ 2.5-2.5 ਕਿਲੋ ਸੋਨਾ ਪਾਇਆ ਜਾਂ ਹੀਰੇ ਪਾਏ ਜਾਂ ਹੋਰ ਕੁਛ ਪਾਇਆ ਨਾ ਪਾਇਆ ਹੈਗਾ, ਸੱਚੀ ਗੱਲ ਨਹੀਂ। ਮਾੜੇ ਟਾਈਮ ਦੇ ਵਿੱਚ ਜੇ ਕੋਈ ਕੰਮ ਕਰ ਸਕਦਾ ਤਾਂ ਉਹ ਸੱਚੇ ਪਾਤਸ਼ਾਹ ਅਗਾੜੀ ਅਰਦਾਸ, ਠੀਕ ਹੈ ਨਾ। ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ।
ਠੀਕ ਹੈ ਨਾ, ਅਰਦਾਸ ਕਾਮਯਾਬੀ ਹੈ। ਜਦੋਂ ਤੁਸੀਂ ਫਿਰ ਡਿੱਗ ਕੇ ਕਾਮਯਾਬ ਹੋ ਜਾਣਾ, ਉਹੀ ਵਾਲੀ ਗੱਲ ਕਰਨ ਲੱਗਾ ਦੁਬਾਰਾ ਮੈਂ, ਫਿਰ ਤੁਹਾਨੂੰ ਇੰਨੀ ਪਰਖ ਹੋ ਜਾਣੀ ਵੀ ਮੇਰੇ ਜਿਹੜਾ ਉਦੋਂ ਟਾਈਮ ਖਰਾਬ ਹੋਇਆ ਇਹ ਕਿੰਨਾ ਕਰਕੇ ਹੋਇਆ ਤੇ ਕਿਉਂ ਹੋਇਆ। ਤੁਸੀਂ ਉਹ ਲਿਖ ਵੀ ਸਕਦੇ, ਤੁਹਾਡੇ ਦਿਲ 'ਤੇ ਲਿਖਿਆ ਜਾਣਾ। ਤੁਸੀਂ ਉਹ 'ਚੋਂ ਮਤਲਬ ਕਿ 100 ਦੇ ਵਿੱਚੋਂ 10% ਧੋਖਾ ਨਹੀਂ ਖਾ ਸਕਦੇ। ਤੁਸੀਂ ਇੰਨੇ ਕੇਅਰਫੁਲ ਹੋ ਜਾਣਾ ਆਪਣੇ ਆਪ 'ਚ। ਤੇ ਮੰਜ਼ਿਲ ਆ ਸੱਜਣੋ, ਜਿਹਨੇ ਉੱਡਣਾ ਉਹਨੇ ਬਹਿਣਾ ਵੀ, ਉਹਨੇ ਡਿੱਗਣਾ ਵੀ ਹੈਗਾ ਜੇ, ਠੀਕ ਹੈ ਨਾ। ਉਹ ਜਿਹਨੇ ਉੱਡਣਾ ਨਹੀਂ, ਜਿਹਨੇ ਉੱਡਣਾ ਹੀ ਨਹੀਂ, ਉਹਨੇ ਡਿੱਗਣਾ ਕੀ? ਡਿੱਗਣ ਦਾ ਵੀ ਇੱਕ ਆਪਣਾ ਮਜ਼ਾ ਜੇ, ਉੱਡਣ ਦਾ ਵੀ ਆਪਣਾ ਮਜ਼ਾ ਜੇ। ਇਹ ਧਰਤੀ ਰਹਿੰਦੇ ਨਾ, ਅਸਮਾਨ ਵੱਲ ਵੇਖੋ, ਅਸਮਾਨ 'ਚ ਵੀ ਕੋਈ ਚੀਜ਼ ਰਹਿੰਦੇ ਜੇ, ਤੇ ਉਹ 'ਚ ਵੀ ਉੱਡ ਕੇ ਵੇਖੋ, ਬੜਾ ਨਜ਼ਾਰਾ ਜੇ। ਆ ਥੱਲੇ ਧੀਰੀ ਭੈਂਦੀ ਕਰੀ ਜਾਂਦੇ ਇੱਕ ਦੂਜੇ ਦੀ, ਠੀਕ ਹੈ ਨਾ, ਤੇ ਬਸ ਇੱਥੇ ਮਰੀ ਮੁਰੀ ਜਾਂਦੇ ਆ, ਯਾਨੀ ਡੱਡੂ ਖੂਹ ਦੇ। ਇਹ ਕਰਕੇ ਤੁਹਾਡੇ ਚਰਨਾਂ 'ਚ ਵੀ ਸਿਆਣਾ ਨਹੀਂ ਮੈਂ ਹੈਗਾ, ਸਿਆਣੇ ਤੁਸੀਂ ਜੇ, ਤੁਹਾਡੇ ਕਰਕੇ ਸਿੱਖਣ ਦੀ ਕੋਸ਼ਿਸ਼ ਕਰਦਾ। ਤੇ ਤਰੱਕੀ ਸੋਚੋ, ਕਾਮਯਾਬੀ ਸੋਚੋ, ਕਿਸ ਤਰੀਕੇ ਨਾਲ ਹੋਣੀ ਹੈ। ਤੇ ਇੱਕ ਮੈਂ ਤੁਹਾਨੂੰ ਆਖਾਂ ਗੱਲ, ਮੁੱਦਾ ਆਪਣਾ ਗੁਰੂ ਗ੍ਰੰਥ ਸਾਹਿਬ ਹੈ ਨਾ, ਦਿਹਾੜੀ ਦਾ ਇੱਕ ਪਦਾ ਸੁਣ ਲਿਆ ਕਰੋ, ਚਾਹੇ ਪੜ੍ਹ ਲਿਆ ਕਰੋ। ਸੱਚੀ ਪੁੱਛੇ ਨਾ, ਸਮੁੰਦ ਸ਼ਾਹ ਸੁਲਤਾਨ ਗਿਰਾ ਸਤੀ ਮਾਲ ਕੀੜੀ ਤੋਂ ਲਾਉਣੀ ਮਨ ਨਾ ਵਿਸਰੇ। ਇੰਨਾ ਕੁ ਖਜ਼ਾਨਾ ਇਹ 'ਚ ਪਿਆ ਨਾ, ਇੰਨਾ ਖਜ਼ਾਨਾ ਇਹ 'ਚ ਪਿਆ ਨਾ, ਜੇ ਮੇਰੀ ਕੱਲੀ ਜ਼ਬਾਨ ਜਾਂ ਆਹ ਵਾਲ ਵੀ ਮੇਰੇ ਜ਼ਬਾਨ ਬਣ ਜਾਣ, ਠੀਕ ਹੈ ਨਾ, ਰੋਮ ਮੇਰੇ ਸਾਰੇ ਇਕੱਲੇ ਇਕੱਲੀ ਜ਼ਬਾਨ ਬਣ ਜਾਏ ਤੇ ਕੱਲੀ ਕੱਲੀ ਰੋਮ ਵੀ ਜ਼ਬਾਨ ਬਣ ਕੇ ਬਿਆਨ ਕਰਨ ਵੀ ਗੁਰੂ ਗ੍ਰੰਥ ਸਾਹਿਬ ਕੀ ਨੇ, ਇਹ ਬਿਆਨ ਨਹੀਂ ਕਰ ਸਕਦੇ। ਸਮੁੰਦ ਸ਼ਾਹ ਸੁਲਤਾਨ ਗਿਰਾ ਸੇਤੀ ਮਾਲ ਧਨ ਕੀੜੀ ਤੋਲ ਨਾ ਹੋਵਨੀ ਜਿਤ ਮਨੁ ਨਾ ਵਿਸਰੇ ਅੰਤ ਨਾ ਸਿਫਤੀ ਕਹਿਣਾ, ਯਾਨੀ ਕਿ ਯਾਰ ਅੰਤ ਹੀ ਕਿਸੇ ਚੀਜ਼ ਦੇ ਗੁਰੂ ਗ੍ਰੰਥ ਸਾਹਿਬ ਵਿੱਚ। ਇਹ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ, ਆਪਣੇ ਕੋਲ ਸੱਚੀ ਪੁੱਛੇ ਨਾ, ਆਪਾਂ ਨਾ ਸਾਡੇ ਕੋਲ ਸਿੱਖਣ ਲਈ ਕੋਈ ਚੀਜ਼ ਨਹੀਂ ਹੈਗੀ। ਸਹੀ ਗੱਲ ਹੈ ਨਾ, ਸਾਡੇ ਕੋਲ ਸਿੱਖਣ ਲਈ ਵੀ ਹੈਗਾ, ਪੜ੍ਹਨ ਲਈ ਵੀ ਹੈਗਾ, ਸਹੀ ਹੈ ਨਾ। ਪਰ ਸਾਡੀ ਬਦਕਿਸਮਤੀ, ਅਸੀਂ ਉਹਦੇ ਬੰਨੇ ਪਿੱਛੇ ਕਰਕੇ ਬਹਿ ਗਏ ਹਾਂ। ਜੋ ਤੁਸੀਂ ਉਹਦੇ ਵੱਲ ਮੂੰਹ ਕਰ ਲਓਗੇ ਨਾ, ਉਹਦਾ ਸਤਿਕਾਰ ਕਰੋਗੇ ਨਾ, ਯਕੀਨ ਮੰਨਿਓ ਤੁਹਾਡੇ ਮਨ ਦੇ ਵਿੱਚ ਢਹਿੰਦੀ ਕਲਾ ਸੁਪਨੇ ਆਉਂਦੇ, ਉਹ ਚੜ੍ਹਦੀ ਕਲਾ ਸੁਪਨੇ ਬਤੀਤ ਹੋਣ ਲੱਗ ਪੈਣੇ ਨੇ। ਹਾਂਜੀ, ਨਹੀਂ, ਚੜ੍ਹਦੀ ਕਲਾ ਦੇ ਆਪਣੇ ਜਿਹੜੇ ਹੈਗੇ ਨਾ ਫੁਰਨੇ, ਉਹ ਪ੍ਰਤੀਤ ਹੋਣ ਲੱਗ ਪੈਣੇ ਨੇ, ਠੀਕ ਹੈ ਨਾ। ਤੇ ਇੱਥੇ ਤੇ ਉਸ ਤਰ੍ਹਾਂ ਨਾ ਗੱਲ ਕਰਨ ਨੂੰ ਜੀਅ ਨਹੀਂ ਕਰਦਾ ਵੀ ਇੱਥੇ ਤਾਂ ਮੈਂ ਤੁਹਾਡੇ ਨਾਲ ਲਾਈਵ ਗੱਲਾਂ ਕਰਨ ਡਿਆ ਤੇ ਕੋਈ ਕਹਿੰਦਾ ਇਹ ਪਾਗਲ ਆ, ਇਹ ਮੂਰਖ ਆ।
ਠੀਕ ਹੈ, ਤਾਂ ਮੈਂ ਨਾ ਪਾਗਲ ਦੇ ਸ਼ਬਦ ਪਿੱਛੋਂ ਪੜ੍ਹੀਏ ਤੇ ਪਾਗਲ ਹੁੰਦਾ ਕੀ ਅਸਲ ਵਿੱਚ? ਮੇਰੇ ਹਿਸਾਬ ਮੁਤਾਬਕ, ਮੈਂ ਦਾਅਵਾ ਨਹੀਂ ਕਰਦਾ, ਮੈਂ ਇਹ ਪਹਿਲਾਂ ਤੁਹਾਨੂੰ ਦੱਸ ਹੀ ਜਾਂਦਾ, ਦਾਅਵਾ ਨੂੰ ਡਰ ਲੱਗਦਾ ਕਿਉਂਕਿ ਕੱਲ੍ਹ ਤੁਸੀਂ ਚਾਰ ਬੰਦੇ ਆ ਜਾਓ, ਸਤਨਾਮ ਸਿੰਘ ਤੂੰ ਆਹ ਗੱਲ ਬੋਲੀ, ਤੇ ਮੈਂ ਪਹਿਲੋਂ ਗੱਲ ਕਰਦਾ ਵੀ ਤੁਸੀਂ ਸਿਆਣੇ ਜੇ, ਮੈਂ ਮੂਰਖ, ਜੋ ਮੈਂ ਦਿਲ 'ਤੇ ਮੈਂ ਗੱਲਾਂ ਤਾਂ ਨਾ ਬਿਆਨ ਕਰਦਾ, ਪਰ ਕਿਸੇ ਵਿਰੁੱਧ ਨਹੀਂ ਜੀ, ਆਪਣੀ ਗੱਲ ਹੀ ਕਰਦਾ। ਤੇ ਕੀ ਗੱਲ ਕਰਦੇ ਪਏ, ਬਾਹਰ ਆਵਾਜ਼ਾਂ ਪੈ ਗਈ, ਚੇਤਾ ਭੁੱਲ ਗਿਆ ਮੈਨੂੰ। ਕਿਸੇ ਟਾਈਮ 'ਤੇ ਹੋ ਜਾਂਦਾ ਬੰਦਾ ਜੇ ਦਿਮਾਗ ਪਹੁੰਚ ਜਾਂਦਾ ਕਿਤੇ ਨਾ ਕਿਤੇ। ਤੇ ਚਲੋ ਹੋਰ ਗੱਲ ਕਰ ਲੈਂਦੇ ਕੋਈ ਵੀ। ਕੋਈ ਵੀ ਗਿਆਨ ਆ ਨਾ, ਜਿੱਥੋਂ ਗਿਆਨ ਮਿਲਦਾ ਆਪਾਂ ਨੂੰ, ਠੀਕ ਹੈ ਨਾ, ਭਾਈ ਪਿੰਦਰਪਾਲ ਸਿੰਘ ਗੱਲ ਕਰ ਦਿੰਦੇ ਆ, ਜੇ ਗਿਆਨ ਮਿਲਿਆ ਤਾਂ ਸਤਿਕਾਰ ਕਰੋ, ਤੇ ਜੇ ਤੁਹਾਨੂੰ ਕੋਈ ਅਗਿਆਨੀ, ਗਿਆਨੀ ਨਹੀਂ ਅਗਿਆਨੀ ਬਣਾਵੇ ਤਾਂ ਉੱਥੋਂ ਕਿਨਾਰਾ ਕਰ ਲਓ ਤੇ ਬਹਿਸੋ ਨਾ ਕਿਸੇ ਨਾਲ, ਬਹਿਸਣ ਤੁਹਾਡੀ ਹਾਰ ਹੋਊਗੀ। ਇਹ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ, ਬਹਿਸਣਾ ਨਹੀਂ ਹੈ। ਤੁਸੀਂ ਸੋਚੋ ਵੀ ਅਸੀਂ ਤਰੱਕੀ ਕਰਨੀ ਹੈ, ਕਾਮਯਾਬ ਹੋਣਾ, ਕਿੱਦਾਂ ਕਰਨਾ, ਗੁਰੂ ਮਹਾਰਾਜ ਚਰਨਾਂ, ਗੁਰੂ ਨਾਨਕ ਪਾਤਸ਼ਾਹ ਨੇ ਅਰਦਾਸ ਬੇਨਤੀ ਕਰੋ, ਕਿਉਂਕਿ ਉਹਨੇ ਕਿਹਾ ਨਾਮ ਜਪੋ ਵੰਡ ਛਕ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਠੀਕ ਹੈ ਨਾ। ਤੇ ਆਹ ਸ਼ੀਸ਼ੇ ਦੇ ਵਿੱਚ ਸੱਚੀ ਬੜਾ ਕੁਛ ਲੁਕਿਆ ਜੀ। ਆਹ ਸ਼ੀਸ਼ੇ ਰਾਹੀਂ ਤੁਹਾਡੇ ਸਾਹਮਣੇ ਆਉਣ ਡਿਆ ਜੀ ਮੈਂ, ਠੀਕ ਹੈ ਨਾ। ਇਹ ਸ਼ੀਸ਼ੇ ਨੂੰ ਵਿਚਾਰੋ, ਇਹ 'ਚ ਗੁਰੂ ਗ੍ਰੰਥ ਸਾਹਿਬ ਦੇ ਪਾਠ ਵੀ ਪਏ ਆ, ਆਈ ਗ੍ਰੰਥ ਪਿਆ, ਸੁੰਦਰ ਗੁਰੂ ਕਾ ਪਿਆ ਹੈ, ਸਿੱਖ ਵਰਲਡ ਪਿਆ ਹੈ, ਠੀਕ ਹੈ ਨਾ। ਸੱਚੀ ਪੁੱਛੇ ਨਾ, ਮੈਂ ਥੋੜ੍ਹੇ ਦਿਨ ਗੱਲ ਪਹੂ ਪਿੰਡ ਗਿਆ ਤੇ ਮੈਂ ਉੱਥੇ, ਮੈਨੂੰ ਪਤਾ ਨਹੀਂ ਸੀ ਬਾਬੇ ਦੀਪ ਸਿੰਘ ਜਨਮ ਕਦੋਂ ਹੈ, ਕੋਈ ਪਤਾ ਹੋਊਗਾ ਪਰ ਇੰਨੇ ਮੇਰੀ ਨਾ ਯਾਦਦਾਸ਼ਤ ਨਹੀਂ ਹੈਗੀ ਯਾਰ, ਠੀਕ ਹੈ। ਤਾਂ ਮੈਂ ਉਹ ਦਿਨ ਵੇਖਿਆ 26 ਜਨਵਰੀ ਤੇ 1682 ਈਸਵੀ ਵਿੱਚ, ਜੇ ਕੋਈ ਗਲਤੀ ਹੋਈ ਤਾਂ ਮਾਫ਼ ਕਰ ਦਿਓ, ਹੱਥ ਜੋੜ ਕੇ ਮਾਫ਼ੀ ਮੰਗਦਾ, ਠੀਕ ਹੈ ਨਾ। ਮਾਤਾ ਦਾ ਨਾਮ ਮਾਤਾ ਜੀਵਨੀ ਕੌਰ ਸੀ ਤੇ ਬਾਬਾ ਜੀ ਦਾ ਨਾਮ ਬਾਬਾ ਭਗਤਾ ਜੀ, ਮਾਤਾ ਪਿਤਾ ਦਾ ਨਾਮ ਸੀ ਬਾਬਾ ਭਗਤਾ ਜੀ। ਸੱਚੀ ਪੁੱਛੇ ਮੈਨੂੰ ਉੱਥੇ ਹੀ ਕਿਰਪਾ ਨਾਲ ਉੱਥੇ ਯਾਦ ਹੋਇਆ ਮੈਨੂੰ ਇਹ, ਠੀਕ ਹੈ ਨਾ। ਇਹ ਗੱਲਾਂ ਕਰਕੇ ਸ਼ੀਸ਼ੇ 'ਚ ਬੜਾ ਕੁਛ ਪਿਆ ਜੀ, ਮੈਂ ਸ਼ੀਸ਼ੇ ਵਿਰੁੱਧ ਨਹੀਂ ਬੋਲਦਾ ਪਿਆ, ਇਹ ਤੁਹਾਡੇ ਲਈ ਤੁਹਾਡੇ ਨਾਲ ਗੱਲਾਂ ਕਰਦਾ ਪਿਆ। ਇਹ ਬਾਰੇ ਸੋਚਿਓ, ਵਿਚਾਰਿਓ, ਸਮਝਿਓ, ਤੁਹਾਡਾ ਆਪਣਾ ਸੱਤਾ, ਠੀਕ ਹੈ ਜੀ। ਸਾਰਿਆਂ ਦੇ ਦਿਲੋਂ ਸਤਿਕਾਰ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਗਾ ਜੀ, ਹੁਣ ਨੂੰ ਇਜਾਜ਼ਤ ਦਿਓ ਤੇ ਦੁਕਾਨਾਂ ਦਾ ਮੇਰਾ ਵੀ ਟਾਈਮ ਹੋ ਗਿਆ, ਤੇ ਫਿਰ ਕਿਸੇ ਦਿਨ ਮਹਾਰਾਜ ਕਿਰਪਾ ਕੀਤੀ ਤੁਹਾਡੇ ਨਾਲ ਜ਼ਰੂਰ ਗੱਲਾਂ ਦਿਲ ਦੀਆਂ ਸਾਂਝੀਆਂ ਕਰਾਂਗੇ। ਜੇ ਕਿਸੇ ਦਾ ਵੀਰ ਭਰਾ ਦਿਲ ਦੁਖੇ ਤੇ ਮੇਰੇ ਵੱਲੋਂ ਭਾਈ ਹੱਥ ਜੋੜ ਕੇ ਮਾਫੀ ਦੇ ਦਿਓ ਮੈਨੂੰ। ਤੇ ਯਤਨ ਕਰਦਾ ਪਿਆ, ਤੇ ਯਤਨ ਹੀ ਸਭ ਕੁਛ ਹੋ ਸਕਦਾ, ਕੋਸ਼ਿਸ਼ ਕਰਦਾ ਪਿਆ ਤੇ ਕੋਸ਼ਿਸ਼ ਭਾਗ ਦੇ ਲਾ ਸਕਦੀ ਹੈ, ਠੀਕ ਹੈ ਨਾ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ, ਜਾਂ ਮਹਾਰਾਜ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ।
ਠੀਕ ਹੈ ਨਾ? ਜੋ ਗੁਰੂ ਨਾਨਕ ਸਾਹਿਬ ਦੀ ਦਾਤ ਆ ਤੇ ਉਹਦੀ ਬਖਸ਼ੀ ਹੋਈ ਹੈ, ਠੀਕ ਹੈ ਨਾ? ਤੇ ਇੱਥੇ ਮੈਂ ਫੇਰ ਇੱਕ ਤੁਹਾਨੂੰ ਸ਼ਬਦ end ਤੱਕ ਪੜ੍ਹ ਲੈਂਦਾ। ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ ਰਾਮ, ਪਾਲਿਆ ਕਿਰਤ ਘਣਾ, ਪੂਰਨ ਦਿਸ ਤੇਰੀ ਰਾਮ। ਸੱਚੇ ਪਾਤਸ਼ਾਹ, ਤੇਰੀਆਂ ਵਡਿਆਈਆਂ ਨੇ, ਤੂੰ ਕਰਾਉਣਾ ਹੋਈ ਜਾਂਦੀਆਂ ਨੇ, ਬਾਕੀ ਮੇਰੇ ਪੱਲੇ ਕੁਛ ਨਹੀਂ। ਹਾਂ, ਜਿਹੜਾ ਭਾਊ ਮੈਨੂੰ ਕੋਈ ਮਿਲਦਾ ਨਾ ਇੱਥੇ ਆਣ ਕੇ ਵੀ ਤੂੰ ਪੇਜ ਖੋਲ੍ਹਿਆ, ਤੇ ਮੈਂ ਅੱਗੋਂ ਇਹ ਵੀ ਕਹਿੰਦਾ ਤੁਸੀਂ ਖੋਲ੍ਹੋ, ਤੁਸੀਂ ਤਰੱਕੀ ਕਰੋ, ਮੈਂ ਤੁਹਾਡਾ ਫੋਲੋਅਰ ਵਧਾਊਂਗਾ, ਮੈਂ ਤੁਹਾਡਾ ਸਬਸਕ੍ਰਾਈਬ ਵਧਾਊਂਗਾ, ਇੱਥੇ ਬਹਿ ਕੇ ਵਧਾ ਦੂੰਗਾ। ਭਰਾ, ਕਿਸੇ ਲਈ ਮਾੜਾ ਨਾ ਸੋਚੋ, ਚੰਗਾ ਸੋਚੋ, ਠੀਕ ਹੈ ਨਾ? ਫੁੱਲ ਬੀਜੋ, ਹਾਸੇ ਉੱਗਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆ ਜਾਓ ਬਾਬਿਓ।